ਸਾਡੇ ਨਾਲ ਨੇ ਡਾਕਟਰ ਰਾਵਿੰਦਰਪਾਲ ਸ਼ਰਮਾ ਜੀ, ਜੋ ਕਿ ਇੱਕ ਬਹੁਤ ਹੀ ਪੁਰਾਣੇ ਸੁਲਝੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਨੇ ਤੇ ਸਮਾਜਿਕ ਸੇਵਾਵਾਂ ਵੀ ਦੇ ਰਹੇ ਨੇ ਤੇ ਰਾਜਨੀਤੀ ਵਿੱਚ ਵੀ ਇਹ ਐਕਟਿਵ ਨੇ। ਤੇ ਜਿਸ ਤਰ੍ਹਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਚਾਰ ਸਾਲ ਹੋਣ ਦੇ ਕਰੀਬ ਨੇ ਤੇ ਇਹ ਵਰਕਰ ਨੇ, ਵਰਕਰਾਂ ਦੇ ਵਿੱਚ ਆਪਣੇ ਲੀਡਰ ਸਾਹਿਬਾਨ ਨੂੰ ਲੈ ਕੇ, ਹਲਕਾ ਵਿਧਾਇਕ ਨੂੰ ਲੈ ਕੇ ਅਹ ਉਹ ਕੀ ਮਹਿਸੂਸ ਕਰਦੇ ਨੇ, ਕੀ ਉਹਨਾਂ ਦਾ ਪ੍ਰਤੀਕਰਮ ਹੈ, ਇਸ ਬਾਰੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਤੇ ਜਿਸ ਤਰ੍ਹਾਂ ਕਿ ਹੁਣ ਤਕਰੀਬਨ ਚਾਰ ਸਾਲ ਹੋਣ ਦੇ ਕਰੀਬ ਨੇ ਤੇ ਜੋ ਹਲਕਾ ਵਿਧਾਇਕ ਨੇ ਜਾਂ ਤੁਹਾਡੇ ਜੋ ਆਮ ਆਦਮੀ ਪਾਰਟੀ ਦੇ ਲੀਡਰ ਨੇ, ਇਹਨਾਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ? ਅਹ ਤੁਸੀਂ ਇਹਨਾਂ ਦੀ ਜੋ ਕਾਰਜਕਾਰੀ ਹੈ, ਇਹ ਤੋਂ ਤੁਸੀਂ ਸੰਤੁਸ਼ਟ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਵੱਖ-ਵੱਖ ਚੈਨਲਾਂ ਦਾ, ਗੁਰਦੀਪ ਸਿੰਘ ਜੀ ਸ਼ਾਹਪੁਰ ਦਾ ਬਹੁਤ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਥੱਲੋਂ ਤੋਂ ਲੈ ਕੇ ਉੱਪਰ ਹਾਈ ਕਮਾਂਡ ਤੱਕ ਸਾਡੀ ਆਵਾਜ਼ ਔਰ ਪਹੁੰਚਾਣੀ ਹੈ। ਉਹਨਾਂ ਤਖਤ ਵੀ ਹਿਲਾਣਾ ਸਾਹਿਤ ਬਿਨ ਹੋ ਸਕਦਾ ਹੈ, ਇਹਦੇ ਬਾਰੇ ਚ ਖਾਸੇ ਰਿਜ਼ਲਟ ਵੀ ਮਿਲਣਗੇ। ਤੇ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਕਾਰਜਕਾਰੀ ਬਹੁਤ ਵਧੀਆ ਉਹ ਸੁਸ਼ਟ ਰਹੀ ਔਰ ਇਹਦੇ ਬਾਰੇ ਚ ਕੋਈ ਸ਼ੱਕ ਨਹੀਂ। ਅੱਜ ਵੀ ਲੋਕ ਇਹਨਾਂ ਨੂੰ ਯਾਦ ਕਰਦੇ ਮੁੱਖ ਮੰਤਰੀ ਸਾਹਿਬ ਨੂੰ, ਜੋ ਪਿਛਲੀ ਸਰਕਾਰ ਨੇ ਭ੍ਰਿਸ਼ਟਾਚਾਰ ਦੀ ਹੁੰਦਾ ਸੀ ਔਰ ਨਸ਼ੇ ਦੇ ਵਿੱਚ ਲੱਗਦਾ ਲੋਕ ਰਹਿੰਦੇ ਸੀ, ਇਹਨਾਂ ਨੇ ਇਹਨਾਂ ਦੇ ਕਾਰਜਕਾਰੀ ਮੁੱਖ ਮੰਤਰੀ ਸਾਹਿਬ ਦੀ ਬਹੁਤ ਬੈਸਟ ਰਹੀ ਔਰ ਘਰ ਘਰ ਇਹਨਾਂ ਦਾ, ਮੁੱਖ ਮੰਤਰੀ ਸਾਹਿਬ ਦਾ, ਸਾਡੇ ਦਾ ਕਾਰਜ ਗਿਆ ਬਹੁਤ ਵਧੀਆ ਚੱਲਦਾ, ਇਹਦਾ ਨਾਂ ਵੀ ਚੱਲ ਰਿਹਾ। ਚਲੋ ਉਹਦੇ ਚਿਹਰੇ ਨੂੰ ਦੇਖ ਕੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਵ- ਵੋਟਾਂ ਪਾਈਆਂ, ਪੂਰੇ ਪੰਜਾਬ ਨੇ ਪਾਈਆਂ, ਕਿਉਂਕਿ ਚਿਹਰਾ ਇੱਕ ਐਸਾ ਇੱਕ ਇਮਾਨਦਾਰ ਸਾਨੂੰ ਮਿਲਿਆ ਸੀ ਤੇ ਇਸ ਕਰਕੇ ਅਸੀਂ ਉਹਦੀ ਅਹ, ਪਿੱਠ ਨਹੀਂ ਥੱਪਣ ਦੇਈ। ਸਾਰਾ ਮਤਲਬ ਪੂਰਾ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਅੱਜ ਤੱਕ ਰਹੀ।
ਹਾਂਜੀ, ਪਰੰਤੂ ਦੇਖਿਆ ਧਰਾਤਲੀ ਪੱਧਰ ਤੇ ਆਪਾਂ ਦੇਖਦੇ ਹਾਂ ਕਿ ਜੋ ਹਲਕਾ ਵਿਧਾਇਕ ਨੇ, ਵੱਖ-ਵੱਖ ਹਲਕਿਆਂ ਦੇ ਜੋ ਐਮਐਲਏ ਨੇ, ਇਹਨਾਂ ਦੀ ਜੋ ਕਾਰਜਕਾਰੀ ਤੋਂ ਲੋਕ ਜ਼ਿਆਦਾ ਸੰਤੁਸ਼ਟ ਨਹੀਂ ਹੈ। ਕੀ ਕਾਰਨ ਹੋ ਸਕਦਾ?
ਮੈਂ ਇੱਕ ਅੱਜ ਨਿਊਜ਼ ਪੜ੍ਹ ਰਿਹਾ ਸੀ, ਕੇਂਦਰੀ ਮੰਤਰੀ ਤੇ ਭੜਕੇ ਵਿਧਾਇਕ ਗਿਆਸਪੁਰਾ।
ਹਾਂਜੀ।
ਗਿਆਸਪੁਰਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਗਿਆਸਪੁਰਾ ਸਾਹਿਬ, ਤੁਸੀਂ ਜਿਹੜੇ ਚਾਰ ਸਾਲ ਨੇ ਭਟਕਣ ਤੇ ਹੀ ਲਾ ਲਏ, ਕਿਉਂਕਿ ਕੇਂਦਰੀ ਮੰਤਰੀ ਆਣਾ, ਦੋ ਵਾਰ ਮੁੱਖ ਮੰਤਰੀ ਰਾਜਸਥਾਨ ਦਾ ਬਣਿਆ, ਵੱਖ-ਵੱਖ ਡਿਪਾਰਟਮੈਂਟ ਚ ਕੇਂਦਰੀ ਮੰਤਰੀ, ਤਾਂ ਕਿ ਜਿਹੜਾ ਸੈਂਟਰ ਦਾ ਵਜ਼ੀਰ ਕੋਈ ਵੀ ਆਪਣੇ ਘਰ ਆਂਦਾ ਹੈ ਜਾਂ ਇਲਾਕੇ ਚ ਆਂਦਾ ਹੈ।
ਸਾਹਿਬ, ਕੀ ਕਹੋਗੇ ਜਿਹੜਾ ਅੱਜ ਦੋਰਾਹੇ ਤੁਹਾਡੇ ਇੱਥੇ ਕੇਂਦਰੀ ਦਾ?
ਅੱਜ ਦੋਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਿੱਤੀ ਆ, ਹਲਕੇ ਦਾ ਐਮਐਲਏ ਹੋਣ ਦੇ ਨਾਤੇ, ਤੇ ਮੈਂ ਵੀ ਇੱਥੇ ਪਹੁੰਚਿਆ ਸੀ। ਮੈਂ ਸ਼ਿਵਰਾਜ ਚੌਹਾਨ ਜੀ ਦਾ ਸੁਣ ਰਿਹਾ ਸੀ, ਕਹਿੰਦਾ ਜੀ ਮੰਤਰੀ ਸੋਹਨ ਸਾਹਿਬ ਨਹੀਂ ਆਏ। ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ, ਕਿਉਂਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ ਸੀ ਜਿਵੇਂ ਅੱਜ ਇੱਥੇ ਚੁਣੇ ਹੋਏ ਨੁਮਾਇੰਦੇ ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ। ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੋਹਨ ਸਾਹਿਬ ਨਹੀਂ ਆਏ, ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ
ਆਪਣਾ ਫਰਜ਼ ਬਣਦਾ ਉਹਦਾ ਸਤਿਕਾਰ ਕਰਨਾ, ਨਾ ਕਿ ਉਹਨਾਂ ਤੇ ਭਟਕਣਬਾਜ਼ੀ ਕਰਨਾ।
ਹੂੰ
ਗਿਆਸਪੁਰਾ ਸਾਹਿਬ, ਤੁਸੀਂ ਮੈਨੂੰ ਦੱਸੋ ਐਮਐਲਏ ਸਾਹਿਬ, ਚਾਰ ਸਾਲ ਹੋ ਗਏ ਤੁਹਾਡੇ ਕਾਰਜਕਾਰੀ। ਇੱਕ ਮੈਂ ਕਿਸੇ ਤੇ ਨਹੀਂ ਗੱਲ ਕਰਦਾ, ਜਦ ਵੀ ਗੱਲ ਕਰਦਾ ਮੈਂ ਆਪਣੇ ਤੇ ਕਰਦਾ। ਮੇਰੇ ਵਰਗੇ ਹੋਰ ਵੀ ਅਨੇਕਾਂ ਹੋਣਗੇ ਜਿਹੜੇ ਤੁਸੀਂ ਇਸ ਚੀਜ਼ ਦੇ ਵਿੱਚ ਸਾਨੂੰ ਬਲੁੰਦਰਿਆ ਗਿਆ। ਅਸੀਂ ਛੇ ਵਜੇ ਤੋਂ ਲੈ ਕੇ ਸਵੇਰ ਰਾਤ ਨੂੰ ਨੌ ਵਜੇ ਬੂਥਾਂ ਤੇ ਬੈਠੇ ਔਰ ਬੂਥਾਂ ਦੇ ਦੇ ਵਿੱਚ ਰਹਿ ਕੇ ਅਸੀਂ ਤਨ ਮਨ ਔਰ ਧਨ ਨਾਲ ਇੱਕ ਤੁਹਾਡੀ ਪਾਰਟੀ ਦੀ ਤੁਹਾਨੂੰ ਲਿਆਉਣ ਵਾਸਤੇ ਅਸੀਂ ਦਿਨ ਰਾਤ ਤੋਂ ਸੇਵਾ ਕੀਤੀ। ਜਿਹੜਾ ਤੁਸੀਂ ਸਾਡੇ ਨਾਲ ਸਬਰ ਕੀਤਾ ਹੈ ਔਰ ਨਿਭਾਇਆ, ਅਸੀਂ ਸਬਰ ਕੀਤਾ ਹੈ, ਤੁਸੀਂ ਸਾਡੇ ਨਾਲ ਨਿਭਾਇਆ। ਚਾਰ ਸਾਲ ਤੱਕ ਤੁਸੀਂ ਸਾਨੂੰ ਪੁੱਛਿਆ ਤੱਕ ਨਹੀਂ ਜੇ ਟਕਸਾਲੀ ਸੀ ਵਰਕਰ ਦੀ।
ਹਾਂਜੀ ਹਾਂਜੀ।
ਰਾਤਾਂ ਨੂੰ ਅਸੀਂ ਫਿਰਦੇ ਰਹੇ ਇੱਕ ਤੇਰੇ ਕਾ, ਸਿਰਫ ਅਸੀਂ ਮੁੱਖ ਮੰਤਰੀ ਸਾਹਿਬ ਦੇ ਚਿਹਰੇ ਨੂੰ ਲਾ ਲਓ, ਪਾਰਟੀ ਦੇ ਬਦਲਾਅ ਨੂੰ ਲਾ ਲਓ, ਅਸੀਂ ਵੋਟਾਂ ਪਾਈਆਂ ਦਿਨ ਰਾਤ। ਪਾਰਟੀ ਜਿਹੜੀ ਪਿਛਲੀਆਂ ਸੀ ਭ੍ਰਿਸ਼ਟਾਚਾਰ, ਅਸੀਂ ਉਹਨਾਂ ਨੂੰ ਸਾਫ਼ ਸੁਥਰੇ ਲਿਆਉਣ ਵਾਸਤੇ ਅਸੀਂ ਲੀਡਰ ਇੱਥੇ ਤੁਹਾਨੂੰ ਜਿਤਾਇਆ, ਭਾਰੀ ਬਹੁਮਤ ਨਾਲ ਜਿਤਾਇਆ। ਤਾਂ ਕਿ ਹੁਣ ਮੈਂ ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਥੋੜੇ ਚੈਲੰਜ ਜਰੀਏ ਵੀ ਐਮਐਲਏ ਸਾਹਿਬ, ਮੈਂ ਤੁਹਾਡਾ ਕੀ ਨੁਕਸਾਨ ਕਰਤਾ ਜਿਹੜੇ ਤੁਸੀਂ ਮੇਰੇ ਚਾਰ ਸਾਲ ਹੋ ਗਏ ਮਗਰ ਪਏ ਨੇ? ਜਿਹੜੇ ਵੀ ਨਾ ਤਾਂ ਤੁਸੀਂ ਕਿਸੇ ਵਰਕਰ ਦੇ ਬਣੇ ਜਿਹੜਾ ਵਰਕਰ ਚੰਗਾ ਕੰਮ ਕਰਦਾ ਹੈ, ਚੰਗੀ ਸਤੁਤੀ ਕਰਦਾ, ਨਾ ਤੁਸੀਂ ਕਿਸੇ ਅਫਸਰ ਦੇ ਬਣੇ ਜਿਹੜੇ ਅਫਸਰ ਚੰਗੇ ਕਾਰਜਕਾਰੀ ਪਹਿਲ ਦੇ ਅੰਦਰ ਕੰਮ ਕਰਦੇ ਰਹੇ। ਪੁਲਿਸ ਪ੍ਰਸ਼ਾਸਨ ਲਾ ਲਓ, ਵੀਡੀਓ ਲਾ ਲਓ, ਸੀਡੀਪੀ ਲਾ ਲਓ, ਐਸਐਚਓ ਵਗੈਰਾ ਲਾ ਲਓ, ਜੋ ਵੀ ਕਾਨੂੰਨ ਦੇ ਰਖਵਾਲੇ ਨੇ ਉਹਨਾਂ ਨੇ ਤੁਸੀਂ ਬਣੇ। ਨਾ ਤੁਹਾਡੀ ਅਫਸਰਾਂ ਨਾਲ ਬਣਦੀ, ਨਾ ਤੁਹਾਡੀ ਵਰਕਰਾਂ ਨਾਲ ਬਣਦੀ। ਤੇ ਤੁਸੀਂ ਚਾਰ ਸਾਲ ਜਿਹੜੇ ਹੈਗੇ ਨੇ ਇਸ ਟਸਲਬਾਜ਼ੀ 'ਚ, ਭੜਕਾਬਾਜ਼ੀ 'ਚ ਤੁਸੀਂ ਲਾ ਲਏ। ਐਮਐਲਏ ਸਾਹਿਬ, ਤੁਹਾਨੂੰ ਅਸੀਂ ਗੁਰਸਿੱਖ ਸਮਝ ਕੇ ਵੋਟਾਂ ਪਾਈ ਸੀ ਵੀ ਸਾਡਾ ਜਿਹੜਾ ਆਧਾਰ ਹੈ ਪੂਰਾ ਹੋਊਗਾ। ਹੁਣ ਜਿਹੜੀ ਆ ਪਹਿਲ ਹਲਕੇ ਦੀ ਸਥਿਤੀ ਹੈ, ਉਸ ਟਾਈਮ ਡਾਵਾਂਡੋਲ ਹੋਈ ਪਈ ਆਮ ਪਾਰਟੀ।
ਹਾਂਜੀ।
ਮੈਂ ਇਸ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਉਹ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਸਾਡੇ ਪਹਿਲ ਹਲਕੇ ਦੇ ਵਰਕਰਾਂ ਵੱਲੋਂ ਵੀ, ਜਿਹੜੇ ਵਿਚਾਰੇ ਝੁਝਾਰੂ ਵਰਕਰ ਸੀ ਅੱਜ ਉਹ ਆਪਣੇ ਖਮੋਸ਼ ਹੋਈ ਬੈਠੇ ਨੇ। ਜਿਹੜੇ ਘੜਾਮ ਚੌਧਰੀ ਸੀ, ਜਿਹੜੇ ਅਸੀਂ ਕਦੇ ਇਲੈਕਸ਼ਨ ਦੇਖੇ ਤੱਕ ਵੀ ਨਹੀਂ, ਉਹ ਅੱਜ ਅਹੁਦੇਦਾਰੀਆਂ ਲਈ ਬੈਠੇ ਨੇ, ਅਹੁਦੇਦਾਰੀਆਂ ਲਈ ਬੈਠੇ ਨੇ ਔਰ ਐਮਐਲਏ ਸਾਹਿਬ ਦੇ ਜਾ ਕੇ ਦਫ਼ਤਰ 'ਚ ਪਕੌੜੇ ਖਾਂਦੇ ਨੇ ਔਰ ਜਲੇਬੀਆਂ ਖਾਂਦੇ ਨੇ। ਦੂਜੀ ਗੱਲ, ਇਹ ਮੈਂ ਕਰਦਾ। ਇਹ ਕਹਿੰਦੇ ਭੜਕੇ ਨੇ ਅਸੀਂ ਵੀ ਤੁਹਾਡੀ ਇਨਸਲਟ ਤਾਂ ਕਿਸੇ ਨੇ ਕੀਤੀ ਨਹੀਂ, ਮੰਤਰੀ ਸਾਹਿਬ ਜੀ, ਮੁੱਖ ਮੰਤਰੀ ਸਾਹਿਬ ਠੀਕ ਹੈ ਨਾ ਭੁੱਲ ਗਏ, ਕੋਈ ਕਾਰਨ ਹੋ ਸਕਦਾ ਉਹਨਾਂ ਦਾ, ਪਰ ਤੁਸੀਂ ਤਾਂ ਸਾਡੀ ਦਫ਼ਤਰਾਂ ਵਿੱਚ ਜਾ ਕੇ ਇਨਸਲਟਾਂ ਕੀਤੀਆਂ ਨੇ, ਬੇਇੱਜ਼ਤੀਆਂ ਕੀਤੀਆਂ ਨੇ।
ਹਾਂਜੀ।
ਸਾਡੇ ਵਰਗੇ ਕੁੱਕਾ ਮਾਰ ਕੇ ਰੋਂਦੇ ਰਹੇ ਤੇਰੇ ਦਫ਼ਤਰ ਤੇ ਸਾਡੀ ਔਰ ਤੇਰੇ ਚੇਲੇ ਚਪਟੇ ਨੇ, ਚਮਚੇ ਨੇ ਸਾਡੀ ਕਿੰਨੀ ਸੁਣੀ। ਇੱਕ ਦਲਿਤ ਪਰਿਵਾਰ ਦਾ ਬੱਚਾ ਚੌਦਾਂ ਸਾਲ ਦਾ ਤੁਸੀਂ ਥਾਣੇ ਰੱਖਿਆ, ਉਸ ਤੋਂ ਬਾਅਦ ਤੁਹਾਡੇ ਕੋਲ ਬੇਨਤੀ ਲੈ ਕੇ ਗਿਆ ਤਾਂ ਮੈਨੂੰ ਵੀ ਤੁਸੀਂ ਥਾਣੇ 'ਚ ਰੱਖਿਆ। ਹੁਣ ਸਾਡਾ ਕੀ ਕਸੂਰ ਹੈ ਇਹਦੇ 'ਚ? ਮੈਂ ਹਾਈ ਕਮਾਂਡ ਨੂੰ, ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਔਰ ਕੇਜਰੀਵਾਲ ਸਾਹਿਬ ਨੂੰ ਵੀ ਇੱਥੇ ਤੁਸੀਂ ਆਪਣਾ ਆਮ ਪਾਰਟੀ ਦਾ ਜਿਹੜਾ ਇੰਚਾਰਜ ਹੈ ਉਹ ਵਧੀਆ ਔਰ ਸਾਫ ਸੁਥਰਾ ਲਾਇਆ ਜਾਵੇ, ਜਿਹੜੇ ਵਰਕਰ ਨੇ ਉਹਨਾਂ ਦੀ ਇੱਜ਼ਤ ਔਰ ਮਾਨ ਔਰ ਸਨਮਾਨ ਬਹਾਲ ਹੋਵੇ। ਜਿਹੜਾ ਵੀ ਵਰਕਰ ਇਹਦੇ ਪ੍ਰਤੀ ਬੋਲਦਾ ਜਾਂ ਕੋਈ ਪਾਰਟੀ ਬਾਅਦ ਚੱਕਦਾ, ਉਹਦੇ ਇਹ ਕਿੰਤੂ ਪਰੰਤੂ ਕਰਦਾ, ਪਰਚੇ ਤੱਕ ਵੀ ਉਹਨਾਂ ਦੇ ਕਰਾਏ ਨੇ। ਮੈਂ ਇਸ ਕਰਕੇ ਹਾਈ ਕਮਾਂਡ ਨੂੰ ਸਾਡੇ ਟਕਸਾਲੀ ਵਰਕਰ ਜਿਹੜੇ ਇੱਜ਼ਤ ਔਰ ਮਾਨ ਸਨਮਾਨ ਕਰਨ ਵਾਲੇ ਆ, ਉਹਨਾਂ ਦਾ ਇੱਜ਼ਤ ਮਾਨ ਬਹਾਲ ਕੀਤਾ ਜਾਵੇ। ਔਰ ਜਿਹੜੇ ਘੜੰਮ ਚੌਧਰੀ ਨੇ ਬਣਾਏ ਹੋਏ ਨੇ, ਲਿਸਟਾਂ 'ਚ ਹਰੇਕ ਦਾ ਨਾਂ ਪਵਾਉਂਦਾ ਹੈ ਆਪਣੀ ਮਰਜ਼ੀ ਨਾਲ, ਕੋਈ ਇਹਨਾਂ ਦੀ ਕਾਰਜਕਾਰੀ ਨਹੀਂ ਹੈ। ਇਸ ਕਰਕੇ ਮੈਂ ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।
ਸ਼ਰਮਾ ਜੀ, ਇੱਕ ਸਵਾਲ ਤੁਹਾਡਾ ਲਾ- ਆ- ਆਖਰੀ ਹੋਰ ਹੈ। ਟਕਸਾਲੀ ਵਰਕਰ ਬਿਲਕੁਲ ਵੀ ਖੁਸ਼ ਨਹੀਂ ਹੈ, ਇਹ ਗੱਲ 'ਚ ਤੁਹਾਡੇ ਸੌ ਪਰਸੈਂਟ ਸੱਚਾਈ ਹੈ। ਜ਼ਮੀਨੀ ਪੱਧਰ ਤੇ ਦੇਖਦੇ ਹਾਂ ਕਿ ਜੋ ਦੂਸਰੀਆਂ ਪਾਰਟੀਆਂ ਦੇ ਜੋ ਇਹਨਾਂ ਦਾ ਵਿਰੋਧ ਕਰਦੇ ਸੀ, ਕਿਸੇ ਟਾਈਮ ਇਹਨਾਂ ਨੂੰ ਗਾਲੀ ਗਲੋਚ ਤੱਕ ਕਰਦੇ ਸੀ, ਉਹ ਉਹਨਾਂ ਨੂੰ ਇਹਨਾਂ ਨੇ ਉੱਚੇ ਅਹੁਦਿਆਂ ਤੇ ਵਿਰਾਜਮਾਨ ਕੀਤਾ ਹੋਇਆ, ਚੇਅਰਮੈਨੀਆਂ ਵੰਡੀਆਂ ਹੋਈਆਂ ਨੇ ਜਾਂ ਹੋਰ ਕਿਸੇ ਉੱਚੀ ਪੋਜੀਸ਼ਨ ਦੇ ਉੱਪਰ ਲਾਇਆ ਹੋਇਆ, ਤੇ ਜੋ ਟਕਸਾਲੀ ਵਰਕਰ ਨੇ ਬਿਲਕੁਲ ਖੁੱਡੇ ਲਾਈਨ ਲਾਏ ਹੋਏ ਨੇ। ਤੇ ਕੀ ਇਹ ਆਮ ਆਦਮੀ ਪਾਰਟੀ ਦੀ ਜੋ ਬੇਸਿਕ ਵਿਚਾਰਧਾਰਾ ਸੀ ਕਿ ਅਸੀਂ ਆਮ ਆਦਮੀ ਆਦ- ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ, ਉਸ ਦੇ ਵਿਰੋਧ 'ਚ ਨਹੀਂ ਚੱਲ ਰਹੇ?
ਦੇਖੋ ਜੀ, ਪਹਿਲਾਂ ਤਾਂ ਮੈਂ ਇੱਕ ਤੁਹਾਡੇ ਚੈਨਲ ਜਰੀਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਬਹੁਤ ਵਧੀਆ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮੈਂ ਤੁਹਾਡੇ ਚੈਨਲ ਜਰੀਏ ਇਹ ਬੇਨਤੀ ਕਰਦਾ ਵੀ ਜਿਹੜਾ ਕੈਂਡੀਡੇਟ ਤੁਸੀਂ ਭੇਜਿਆ ਸੀ ਮਨਜੀਤ ਸਿੰਘ ਗਿਆਸਪੁਰਾ ਸਾਹਿਬ, ਇਹਦੇ ਨਾਲ ਕੋਈ ਵੀ ਤੁਰਨ ਨੂੰ ਤਿਆਰ ਨਹੀਂ ਸੀ ਪਿੰਡ 'ਚ।
ਹੂੰ
ਘੁੜਾਣੀ ਕਲਾਂ ਦੀ ਗੱਲ ਕਰ ਲਓ, ਇਹ ਮੇਰੇ ਕੋਲ ਆਏ, ਮੈਂ ਇਹਦੇ ਨਾਲ ਜਾ ਕੇ ਅੱਧੀ ਰਾਤਾਂ ਲੋਕਾਂ ਦੇ ਕੁੰਡੇ ਖੜਕਾਏ।
ਹੂੰ ਹੂੰ
ਲੋਕਾਂ ਨੇ ਮੈਨੂੰ ਕਿਹਾ ਵੀ ਸ਼ਰਮਾ ਜੀ ਇਹ ਝਗੜਾਲੂ ਐਮਐਲਏ ਹੈ, ਬਣਾਤਾ ਤੁਸੀਂ ਸਾਡੇ ਲਈ, ਤੁਸੀਂ ਬਹੁਤ ਮਤਲਬ ਇਹ ਕੰਮ ਖਰਾਬ ਕਰ ਰਹੇ ਆ। ਪਰ ਅਸੀਂ ਜ਼ਿੰਮੇਵਾਰੀਆਂ ਲਈਆਂ ਵੀ ਇਹ ਦੇਖੋ ਵੋਟ ਅਸੀਂ ਸਾਨੂੰ ਪਾਣੀ ਹੈ, ਨਾ ਕਿ ਤੁਸੀਂ ਇਹਨਾਂ ਨੂੰ ਪਾਣੀ ਹੈ, ਵੀ ਸਾਡਾ ਸਾਡੇ ਕਰਕੇ ਤੁਸੀਂ ਵੋਟ ਪਾਓ ਔਰ ਜਿਤਾਓ, ਅਸੀਂ ਜਿਹੜੇ ਵੀ ਕੰਮ ਹੋਣਗੇ ਤੁਹਾਡੇ ਪਹਿਲ ਆਧਾਰ ਕਰਾਂਗੇ।
ਹੂੰ ਹੂੰ
ਇਸ ਕਰਕੇ ਐਮਐਲਏ ਸਾਹਿਬ ਨੇ ਸਾਡੀ ਅੱਜ ਤੱਕ ਚਾਰ ਸਾਲ ਦੇ ਵਿੱਚ ਮੇਰੀ ਤਾਂ ਕਿਸੇ ਕਾਰਨ ਸੁਣੀ ਨਹੀਂ, ਹੋਰ ਦਾ ਮੈਂ ਕਹਿ ਨਹੀਂ ਸਕਦਾ, ਅੱਜ ਵੀ ਜੋ ਵੀ ਮੇਰੇ ਕੰਮ ਹੁੰਦੇ ਨੇ, ਐਮਐਲਏ ਸਾਹਿਬ ਪ੍ਰਸ਼ਾਸਨ ਧੜਕ ਫੋਨ ਕਰਦਾ, ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਇਹਨੂੰ ਮੇਰੇ ਨਾਲ ਕੀ ਰੰਜਿਸ਼ ਹੈ, ਕੀ ਮੇਰਾ ਇਹਦਾ ਵੱਟ ਦਾ ਰੌਲਾ। ਮੈਂ ਇਸ ਕਰਕੇ ਐਮਐਲਏ ਸਾਹਿਬ ਨੂੰ ਹੱਥ ਬੰਨ੍ਹ ਕੇ ਦੁਬਾਰੇ ਬੇਨਤੀ ਕਰਦਾ ਵੀ ਐਮਐਲਏ ਸਾਹਿਬ, ਸਾਡੀ ਵੀ ਆਵਾਜ਼ ਸੁਣੋ, ਇਹ ਆਲੇ ਦੁਆਲੇ ਚਮਚਿਆਂ ਦੀ ਔਰ ਕੜਛੀਆਂ ਦੀ ਆਵਾਜ਼ਾਂ ਨਾ ਸੁਣੋ। ਕੜਛੀਆਂ ਔਰ ਚਮਚੇ ਤੁਹਾਨੂੰ ਡੋਬ ਦੇਣਗੇ। ਤੁਸੀਂ ਗੁਰਸਿੱਖ ਐਮਐਲਏ, ਤੁਹਾਡਾ ਅਸੀਂ ਸਤਿਕਾਰ ਫਿਰ ਵੀ ਕਰਦੇ ਹਾਂ ਵੀ ਤੁਸੀਂ ਆਪਣੇ ਜਿਹੜੇ ਮਨ ਮੁਟਾਵ ਲੈ ਕੇ ਪਾਇਲ ਹਲਕੇ ਅੰਦਰ ਇਹ ਮਿਟਾ ਕੇ ਇਹਨਾਂ ਨੂੰ ਵਰਕਰਾਂ ਨੂੰ ਮਿਲੋ, ਤਾਂ ਇਹਨਾਂ ਦੀ ਨਬਜ ਪਛਾਣੋ, ਤਾਂ ਉਸ ਹਿਸਾਬ ਤੇ ਉਹਨਾਂ ਨੂੰ ਮਾਨ ਸਨਮਾਨ ਬਹਾਲ ਕਰੋ। ਮੈਂ ਇਸ ਕਰਕੇ
ਸ਼ਰਮਾ ਜੀ ਸ਼ਰਮਾ ਜੀ ਸ਼ਰਮਾ ਜੀ ਲੱਗਦਾ ਵੀ ਇਸ ਨਾਲ ਜੋ ਪੂਰੀ ਆਮ ਆਦਮੀ ਪਾਰਟੀ ਦੀ ਸ਼ਾਖ ਹੈ ਉਸ ਉੱਪਰ ਫਰਕ ਪਵੇਗਾ, ਲੋਕਾਂ ਦਾ ਜੋ ਉਸ ਪ੍ਰਤੀ ਜੋ ਲੋਕਾਂ ਦਾ ਰੁਝਾਨ ਸੀ ਆਮ ਆਦਮੀ ਪਾਰਟੀ ਪ੍ਰਤੀ ਉਹ ਘਟੇਗਾ ਇਸ ਤਰ੍ਹਾਂ ਦੀ ਕਾਰਜਕਾਰੀ ਕਰਕੇ?
ਦੇਖੋ ਜੀ, ਕਾਰਜਕਾਰੀ ਤਾਂ ਹੁਣ ਮੈਂ ਕੀ ਕਹਿ ਸਕਦਾ, ਸਾਡੀ ਇੰਟੈਲੀਜੈਂਸ ਰਿਪੋਰਟਾਂ ਕਹਿੰਦੀਆਂ ਨੇ ਵੀ ਵਰਕਰ ਜਿਹੜੇ ਸੀ ਉਹ ਬਹੁਤ ਪਿੱਛੇ ਹਟੇ ਬੈਠੇ ਨੇ।
ਹੂੰ
ਜਿਹੜੇ ਸਰਕਾਰਾਂ ਦੇ ਅੰਦਰ ਐਮਐਲਏ ਹੋਵੇ ਮੌਜੂਦਾ, ਦਫ਼ਤਰਾਂ ਦੇ ਵਿੱਚ ਪੂਰੀ ਰੌਣਕਾਂ ਜਹਿਲ ਮਲਹਿਲ ਹੁੰਦੀ ਸੀ, ਅੱਜ ਤੇ ਕੌਣ ਪੈਂਦੇ ਨੇ। ਇਹ ਨਜ਼ਰੇ ਦੇਖ ਰਿਹਾ ਵੀ ਇਹ ਐਮਐਲਏ ਸਾਹਿਬ ਦੇ ਕੋਈ ਵਰਕਰ ਜਾ ਨਹੀਂ ਰਿਹਾ। ਕਿਉਂ ਨਹੀਂ ਜਾ ਰਿਹਾ? ਕਿਉਂਕਿ ਉਹਦਾ ਕਾਰਨ ਉਹਦੀ ਜਿਹੜੀ ਬੋਲੀ ਔਰ ਮਿਠਾਸ ਨਹੀਂ ਗੱਲਾਂ 'ਚ, ਉਹ ਵਰਕਰ ਨੂੰ ਭੱਜ ਭੱਜ ਕੇ ਪੈਂਦੇ। ਕੀ ਗੱਲ, ਵਰਕਰਾਂ ਕਿਸੇ ਦਾ ਕੋਈ ਦੇਣਾ? ਹਾਂਜੀ, ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਆਪਣਾ ਹੱਕ ਲਾਂਦਾ ਵੀ ਇਸ ਕਰਕੇ ਕੇਜਰੀਵਾਲ ਸਾਹਿਬ, ਸਾਡੇ ਜਿਹੜੇ ਮਾਨ ਔਰ ਸਨਮਾਨ ਬਹਾਲ ਕਰੋ ਤੇ ਤੁਸੀਂ ਜਿਹੜਾ ਪਾਇਲ ਹਲਕੇ ਦਾ ਜਿਹੜਾ ਇੰਚਾਰਜ ਹੈ ਉਹ ਇੱਕ ਨਵਾਂ ਲਾਓ, ਝੁਝਾਰੂ ਲਾਓ, ਟਕਸਾਲੀ ਲਾਓ, ਜਿਹੜਾ ਤੁਹਾਡੇ ਨਾਲ ਤੁਰਿਆ ਹੋਵੇ ਔਰ ਇੱਜ਼ਤ ਔਰ ਮਾਨ ਸਨਮਾਨ ਜਿਹੜਾ ਵਰਕਰ ਕਰਦੇ। ਇਸ ਕਰਕੇ ਮੈਂ ਗੁਰਦੀਪ ਜੀ ਦਾ ਬਹੁਤ ਬਹੁਤ।